ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਡਾਕਟਰਾਂ ਬਾਰੇ। ਆਪਾਂ ਆਖਦੇ ਹਾਂ ਵੀ ਡਾਕਟਰ ਰੱਬ ਦਾ ਰੂਪ ਹੁੰਦੇ ਆ। ਡਾਕਟਰ ਰੱਬ ਦਾ ਰੂਪ ਵੀ ਹੁੰਦੇ ਆ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਕਈ ਡਾਕਟਰ ਠੱਗ ਦਾ, ਸ਼ੈਤਾਨ ਦਾ ਰੂਪ ਵੀ ਹੁੰਦੇ ਆ। ਠੱਗ ਤੇ ਸ਼ੈਤਾਨ ਦਾ ਰੂਪ ਕਿਵੇਂ ਹੁੰਦੇ ਆ ਹੁੰਦੇ ਆ ਆਓ ਆਪਾਂ ਗੱਲ ਕਰਦੇ ਹਾਂ। ਮੈਂ ਫੇਰ ਆਖ ਆਖਦਾ ਵੀ ਕਈ ਡਾਕਟਰ ਰੱਬ ਦਾ ਰੂਪ ਹੁੰਦੇ ਆ, ਕਈ ਡਾਕਟਰ ਠੱਗ ਜਾਂ ਸ਼ੈਤਾਨ ਦਾ ਰੂਪ ਹੁੰਦੇ ਆ, ਆਪਾਂ ਕਹਿ ਸਕਦੇ ਹਾਂ। ਜਾਂ ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਮੇਨ ਵਿਚਲੀ ਗੱਲ ਕੀ ਆ, ਉਹ ਆਪਾਂ ਸਮਝਦੇ ਹਾਂ। ਮੇਰੀ ਘਰ ਦੀ ਘਰ ਦੀ ਘਰੋਂ ਘਰਦਿਆਂ ਦੀ ਮਤਲਬ ਪਿੱਛੇ ਜਿਹੇ ਡੇਢ ਕੁ ਮਹੀਨਾ ਬਾਅਦ ਢਿੱਲੇ ਹੋ ਗਏ ਸੀ, ਉਹਨਾਂ ਦੇ ਸਟਰੈਸ ਪੈ ਗਈ ਦਿਮਾਗ ਦੇ ਉੱਤੇ। ਸਟਰੈਸ ਦਿਮਾਗ 'ਤੇ ਪੈ ਗਈ, ਚਲੋ ਉਹਦਾ ਦਿਮਾਗ ਅਪਸੈਟ ਹੋ ਗਿਆ। ਸਾਡਾ ਰਿਸ਼ਤੇਦਾਰ ਜਾਂ ਯਾਰ ਮਿੱਤਰ ਕਹਿਣ ਲੱਗ ਗਏ ਵੀ ਆਪਾਂ ਡਾਕਟਰ ਨੂੰ ਵਿਖਾਈਏ, ਅਤੇ ਜੇ ਆਪਾਂ ਡਾਕਟਰ ਨੂੰ ਨਾ ਵਿਖਾਇਆ ਤਾਂ ਇਹਦਾ ਵੀ ਇਹ ਕੰਮ ਵੱਧ ਜਾਣਾ, ਕੰਮ ਖਰਾਬ ਹੋ ਜੂ, ਇਹ ਮੈਂਟਲੀ ਅਪਸੈਟ ਹੋ ਜੂ ਜਾਣੀ। ਦੇਖੋ ਬਾਈ, ਇੱਕ ਤਾਂ ਬੰਦਾ ਊਂ ਹੈ ਨਾ ਦੁਖੀ ਹੁੰਦਾ, ਆਪਣੇ ਘਰੋਂ ਦੁਖੀ ਹੁੰਦਾ, ਇੱਕ ਮਰੀਜ਼ ਵੱਲੋਂ ਦੁਖੀ ਹੋ ਜਾਂਦਾ। ਚਲੋ ਦੁਖੀ ਹੋਇਆ ਡਾਕਟਰ ਕੋਲੇ ਜਾਂਦਾ, ਦੁਖੀ ਹੋਇਆ ਹੀ ਡਾਕਟਰ ਕੋਲੇ ਜਾਂਦਾ ਅਤੇ ਬਾਅਦ ਦੇ ਵਿੱਚ ਕੀ ਹੋਇਆ ਅਤੇ ਅਸੀਂ ਉਹਨੂੰ ਨਾ ਡਾਕਟਰ ਕੋਲੇ ਅੰਮ੍ਰਿਤਸਰ ਲੈ ਗਏ, ਅੰਮ੍ਰਿਤਸਰ ਲੈ ਗਏ। ਉੱਥੇ ਡਾਕਟਰ ਸੰਜੇ ਅਰੋੜਾ, ਉੱਥੇ ਉਹ ਕਹਿੰਦੇ ਉਹਦੀ ਅਮੈ- ਅਮਰੀਕਾ ਦੀ ਪੜ੍ਹਾਈ ਕੀਤੀ ਵੀ ਡਾਕਟਰ ਬਹੁਤ ਸਿਆਣਾ ਅਤੇ ਤੁਸੀਂ ਉਹਦੇ ਕੋਲ ਲੈ ਕੇ ਜਾਓ, ਠੀਕ ਆ। ਅਸੀਂ ਉਹਦੇ ਕੋਲ ਲੈ ਗਏ। ਅਸੀਂ ਜਦੋਂ ਉਹਦੇ ਕੋਲ ਉਹਨੂੰ ਲੈ ਕੇ ਗਏ ਅਤੇ ਉਹਨਾਂ ਨੇ ਸਾਰਾ ਆਪਦਾ ਟਰੀਟਮੈਂਟ ਕੀਤਾ, ਆਪਣੇ ਚੈੱਕਅਪ ਕੀਤੇ ਅਤੇ ਅੱਠ ਸੌ ਰੁਪਈਆ ਡਾਕਟਰ ਦੀ, ਸੋਰੀ, ਪਹਿਲਾਂ ਬਾਰਾਂ ਸੌ ਰੁਪਈਆ ਉਹਦੀ ਫੀਸ ਸੀਗੀ। ਬਾਰਾਂ ਸੌ ਰੁਪਈਆ ਫੀਸ ਦੇ ਕੇ ਅਸੀਂ ਅਤੇ ਅਸੀਂ ਕਿਹਾ ਵੀ ਆ ਅਸੀਂ ਵਿਖਾਉਣਾ ਆਪਦਾ ਪੇਸ਼ੈਂਟ। ਉਹਨੇ ਠੀਕ ਆ, ਚਲੋ ਵੇਖਦੇ ਹਾਂ, ਆਪਦਾ ਐਡਰੈਸ ਵਗੈਰਾ ਸਾਰਾ ਕੁਝ ਲਿਖਿਆ ਉਹਨਾਂ ਨੇ। ਪਰਚੀ ਜਦੋਂ ਸਾਡੀ ਕੱਟੀ ਗਈ, ਉਸ ਤੋਂ ਬਾਅਦ ਉਹ ਕਹਿੰਦੇ ਵੀ ਡਾਕਟਰ ਕੋਲੇ ਜਦੋਂ ਅਸੀਂ ਲੈ ਕੇ ਗਏ ਇਹਨੂੰ, ਉਹ ਡਾਕਟਰ ਸਾਹਿਬ ਕਹਿੰਦੇ ਵੀ, ਮੈਂ ਡਾਕਟਰ ਸਾਹਿਬ ਹੀ ਆਣਾ, ਪਹਿਲਾਂ ਆਪਾਂ ਕਿਸੇ ਨੂੰ ਮਾੜਾ ਆਖਦੇ ਹਾਂ ਨਾ, ਬਾਅਦ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਠੱਗ ਬਾਰੇ, ਠੱਗ ਡਾਕਟਰ ਬਾਰੇ ਵੀ। ਡਾਕਟਰ ਚੈੱਕ ਕੀਤਾ ਉਹਨਾਂ ਵੀ ਕੀ ਚੱਕਰ ਆ, ਵੀ ਅਸੀਂ ਸਾਰਾ ਕੁਝ ਦੱਸਤਾ ਵੀ ਐਂ ਕਰਕੇ ਸਟਰੈਸ ਆ, ਇਹਨੂੰ ਐਪੀਲੈਪਸੀ ਦੀ ਬਿਮਾਰੀ ਵੀ ਆ। ਉਹ ਕਹਿੰਦਾ ਠੀਕ ਆ। ਉਹਦਾ ਵੀ ਇਹਦੇ ਦਿਮਾਗ ਦੇ ਟੈਸਟ ਹੋਣਗੇ।
ਅਤੇ ਅਸੀਂ ਕਿਹਾ ਵੀ ਕਰ ਦਿਓ ਭਾਈ, ਹੈ ਨਾ, ਕਰਾਉਣੇ ਸੀਗੇ ਜੋ ਦਿਮਾਗ ਦੇ ਟੈਸਟ ਹੋਣਗੇ। ਉਹਨਾਂ ਨੇ ਦਿਮਾਗ ਦੇ ਟੈਸਟ ਕੀਤੇ, ਸਾਨੂੰ ਆਂਹਦੇ ਇਹਦਾ ਵੀ ਦਸ ਹਜ਼ਾਰ ਅਤੇ ਅੱਠ ਸੌ ਰੁਪਈਆ ਜਮ੍ਹਾਂ ਕਰਵਾ ਦਿਓ ਜੀ ਇਹਦਾ ਟੈਸਟਾਂ ਦਾ। ਚਲੋ ਅਸੀਂ ਕਰਵਾ ਤਾ, ਅੱਧਾ ਘੰਟਾ ਟੈਸਟ ਕੀਤੇ ਅਤੇ ਉਹਨਾਂ ਨੇ ਫਾਈਲ ਵੀ ਬਣਾ ਦਿੱਤੀ, ਮੈਂ ਤੁਹਾਨੂੰ ਫਾਈਲ ਵੀ ਵਿਖਾਉਂਦਾ। ਅਤੇ ਟੈਸਟ ਕਰਕੇ ਅਤੇ ਸਾਨੂੰ ਆਂਹਦੇ ਠੀਕ ਆ ਵੀ ਹੋ ਜੂਗੀ ਠੀਕ। ਅਤੇ ਆਲਤੂ ਫਾਲਤੂ ਜਾਣੀ ਗੱਲ ਉਹ ਆਪਾਂ ਮੇਨ ਜ਼ਰੂਰੀ ਗੱਲ ਸਮਝ ਕੇ ਵੀ ਦੱਸਦੇ ਹਾਂ ਤਾਂ ਉਹ ਗੱਲ ਨਹੀਂ ਸੁਣਦਾ। ਉਹ ਕਹਿੰਦਾ ਮੇਰੀ ਗੱਲ ਸੁਣੋ, ਆਪਦੀ ਗੱਲ ਘੱਟ ਸੁਣੋ। ਪਹਿਲਾਂ ਗੱਲ ਸੁਣਦਾ ਜਾਣੀ ਥੋੜ੍ਹੀ ਸੁਣਦਾ। ਜੇ ਉਹਨੂੰ ਆਪਾਂ ਦੱਸੀਏ ਵੀ ਇਹਨੂੰ ਐਂ ਹੁੰਦਾ, ਇਹਨੂੰ ਐਂ ਹੁੰਦਾ, ਉਹ ਕਹਿੰਦਾ ਤੁਸੀਂ ਜਿਹੜੀ ਮੈਂ ਸਵਾਲ ਪੁੱਛਦਾ ਉਹ ਗੱਲ ਕਰੋ ਅਤੇ ਬਾਕੀ ਗੱਲ ਬਾਅਦ 'ਚ ਗੱਲ ਕਰਦੇ ਡਾਕਟਰ ਕਹਿੰਦਾ। ਚਲੋ ਬੰਦਾ ਮਰੇ ਬੰਦਾ ਮਜਬੂਰ ਹੁੰਦਾ, ਦੁਖੀ ਹੁੰਦਾ, ਨਹੀਂ ਬੋਲਦਾ, ਹੈ ਨਾ। ਅਤੇ ਜਦੋਂ ਉਹ ਕਹਿੰਦੇ ਵੀ ਇਹਨੂੰ ਥੋੜ੍ਹੇ ਥੋੜ੍ਹੇ ਦੌਰੇ ਇਹਦੇ ਦਿਮਾਗ 'ਚ ਚੱਲੀ ਜਾਂਦੇ, ਬਾਅਦ 'ਚ ਟੈਸਟ ਕਰਕੇ ਡਾਕਟਰ ਕਹਿੰਦਾ ਵੀ ਇਹਨੂੰ ਦਵਾਈ ਦੇਣੀ ਪੈਣੀ। ਅਸੀਂ ਕਿਹਾ ਦਵਾਈ ਦੇ ਦਿਓ ਭਾਈ। ਉਹਨਾਂ ਨੇ ਦਵਾਈ ਦਿੱਤੀ ਤਿੰਨ ਸੌ ਅਤੇ ਪੰਜਾਹ ਰੁਪਏ ਦੀ। ਦਵਾਈ ਤਿੰਨ ਸੌ ਪੰਜਾਹ ਰੁਪਏ ਦੀ ਆਈ, ਦਸ ਹਜ਼ਾਰ ਅੱਠ ਸੌ ਦੇ ਟੈਸਟ ਹੋਏ, ਬਾਰਾਂ ਸੌ ਰੁਪਈਆ ਡਾਕਟਰ ਦੀ ਫੀਸ, ਬੱਤੀ ਸੌ ਰੁਪਈਆ ਡਾ ਜਾਣੀ ਗੱਡੀ ਦਾ ਕਿਰਾਇਆ ਲੱਗਾ ਸਾਡਾ ਜਾਣ ਦਾ ਉੱਥੇ। ਪੰਦਰਾਂ ਹਜ਼ਾਰ 'ਤੇ ਗੇੜਾ ਪੈ ਗਿਆ। ਅਸੀਂ ਦਵਾਈ ਲੈ ਕੇ ਆਪਦੇ ਘਰੇ ਆ ਗਏ ਅਸੀਂ। ਸਾਨੂੰ ਕਹਿੰਦਾ ਵੀ ਸੱਤਾਂ ਦਿਨਾਂ ਬਾਅਦ ਇਹਨੂੰ ਫੇਰ ਵਿਖਾਓ, ਨਾ ਪੰਜਾਂ ਪੰਜਾਂ ਦਿਨਾਂ ਬਾਅਦ, ਸੋਰੀ, ਪੰਜਵੇਂ ਦਿਨ ਤੁਸੀਂ ਫੇਰ ਆਇਓ। ਅਸੀਂ ਪੰਜਵੇਂ ਦਿਨ ਉੱਠ ਗਏ, ਪੰਜਵੇਂ ਦਿਨ ਫੇਰ ਗਏ, ਫੇਰ ਉਹੀ ਹਾਲ। ਫੇਰ ਉਹਨੇ ਫੇਰ ਬਾਰਾਂ ਸੌ ਰੁਪਈਆ ਫੀਸ ਦਾ ਅਤੇ ਸੱਤ ਛੇ ਕੁ ਸੌ ਰੁਪਈਏ ਦਵਾਈ ਆਈ ਜਾਣੀ ਛੇਆਂ ਦਿਨਾਂ ਦੀ। ਫਿਰ ਛੇਆਂ ਦਿਨਾਂ ਦੀ ਕਰਤੀ ਉਹਨੇ। ਛੇਵੇਂ ਸੱਤਵੇਂ ਦਿਨਾਂ ਦਾ ਫੇਰ ਆਇਓ, ਛੇਆਂ ਦਿਨਾਂ ਦੀ ਦਵਾਈ ਦੇ ਕੇ। ਸੱਤਵੇਂ ਦਿਨ ਫੇਰ ਉਹੀ ਜਾਣੀ ਫੇਰ ਗਿਆਰਾਂ ਸੌ ਰੁਪਈਆ ਉਹਨੇ ਫੀਸ ਲਈ, ਸੌ ਰੁਪਈਆ ਘੱਟ ਕਰਤੀ ਅਤੇ ਦਵਾਈ ਛੇ ਸੱਤ ਸੌ ਦੀ ਫੇਰ ਆਈ। ਸੱਤਾਂ ਦਿਨਾਂ ਦੀ ਦਵਾਈ ਫੇਰ ਦਿੱਤੀ। ਫੇਰ ਉਹਨੂੰ ਮੈਂ ਆਖਿਆ, ਮੈਂ ਕਿਹਾ ਡਾਕਟਰ ਸਾਹਿਬ ਵੀ ਸਾਨੂੰ ਨਾ ਦਵਾਈ ਵੀ ਪੰਦਰਾਂ ਦਿਨਾਂ ਨੂੰ ਦਿਆ ਕਰੋ ਸਾਨੂੰ, ਅਸੀਂ ਦੂਰੋਂ ਆਉਂਦੇ ਚੱਲ ਕੇ, ਇੱਕ ਸੌ ਅੱਸੀ ਕਿਲੋਮੀਟਰ ਜਾਣੀ ਇੱਥੋਂ ਪੈਂਦਾ ਉਹ ਸਾਨੂੰ ਸ਼ਹਿਰ ਅੰਮ੍ਰਿਤਸਰ, ਸਾਨੂੰ ਦਵਾਈ ਵੱਧ ਦਿਆ ਕਰੋ। ਨਾ ਸੋਰੀ, ਇੱਕ ਸੌ ਤੀਹ ਕਿਲੋਮੀਟਰ ਪੈਂਦਾ ਸਾਨੂੰ ਇੱਥੋਂ। ਉਹ ਆਂਹਦਾ ਵੀ ਨਹੀਂ, ਮੈਂ ਤਾਂ ਆਪਦੇ ਹਿਸਾਬ ਨਾਲ ਦਵਾਈ ਦਊਂਗਾ। ਹਫ਼ਤੇ ਹਫ਼ਤੇ ਦੀ, ਦੋ ਹਫ਼ਤੇ ਫੇਰ ਦਵਾਈ ਦਿੱਤੀ ਉਹਨੇ, ਫੇਰ ਉਹੀ ਗਿਆਰਾਂ ਸੌ, ਹਜ਼ਾਰ, ਗਿਆਰਾਂ ਸੌ, ਜਿਹੜੀ ਪੰਦਰਾਂ ਸੌ, ਬਾਈ ਸੌ, ਬਾਈ ਸੌ ਰੁਪਈਏ 'ਚ ਸਾਨੂੰ ਗੇੜਾ ਪੈ ਜਾਂਦਾ ਸੀ, ਹੈ ਨਾ। ਬਾਈ ਸੌ ਰੁਪਈਏ ਵਿੱਚ ਸਾਨੂੰ ਗੇੜਾ ਪੈ ਜਾਂਦਾ ਸੀਗਾ। ਫਿਰ ਹੋਇਆ ਕੀ, ਜਾਣੀ ਸਾਨੂੰ ਮੈਨੂੰ ਦੱਸ ਪੈ ਗਈ ਯਾਰ ਵੀ ਇੱਥੇ ਨਾ ਆਪਣੇ ਮਨੁੱਖਤਾ ਦੀ ਸੇਵਾ ਸੇਵਾ ਵਾਲੇ ਮੁੱਲਾਂਪੁਰ ਦਾਖਾਂ ਵੀ ਰੱਬ ਦਾ ਰੂਪ ਹੀ ਗੁਰਪ੍ਰੀਤ ਬਾਈ ਆ, ਵੀ ਉਹਨਾਂ ਕੋਲ ਕੈਂਪ ਲੱਗਦੇ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦੇ, ਉਹਨਾਂ ਨੂੰ ਵਿਖਾਈਏ। ਚਲੋ ਮੈਂ ਘਰਦਿਆਂ ਨੂੰ ਆਖਿਆ, ਮੈਂ ਚੱਲ ਆਪਾਂ ਉੱਥੇ ਜਾ ਵੜਦੇ ਹਾਂ ਵੀ ਇੱਥੇ ਆਪਾਂ ਨੂੰ ਕਿਹੜਾ ਪੈਸੇ ਪੱਟਣੇ ਸੌਖੇ ਆ, ਵੀ ਉੱਥੇ ਆਪਣਾ ਵੀ ਥੋੜ੍ਹੇ ਪੈਸੇ ਸਰ ਜਾ ਕਰੂ, ਆਪਾਂ ਤਾਂ ਚੱਲ ਪੈਸੇ ਦੇ ਕੇ ਦਵਾਈ ਲੈਣੀ ਆ। ਪਰ ਜਦੋਂ ਅਸੀਂ ਉੱਥੇ ਗਏ ਅਤੇ ਉੱਥੇ ਸਾਨੂੰ ਦਵਾਈ ਮਿਲ ਗਈ।
ਦਵਾਈ ਮਿਲ ਗਈ, ਦਵਾਈ ਵੀ ਮਿਲੀ ਜਾਣ ਫਰੀ ਜਮਾਂ। ਚਲੋ ਮੈਂ ਕਿਹਾ ਸ਼ੁਕਰ ਆ ਨਾ ਵੀ ਚੱਲ ਆਪਾਂ ਫਿਰ ਹੀ ਥੋੜ੍ਹੇ ਬਹੁਤੇ ਉਹਨਾਂ ਨੂੰ ਪੈਸੇ ਜਮ੍ਹਾਂ ਕਰਵਾ ਦਾਂਗੇ ਨਾ। ਅਤੇ ਉੱਥੇ ਉਹ ਬਾਈ ਪੈਸੇ ਲੈ ਪੈਸੇ ਜਾਣੀ ਲੈਂਦਾ ਹੀ ਨਹੀਂ ਜ਼ਿਆਦਾ ਉਹ, ਨਾ ਉਹਦਾ ਕੋਈ ਗੱਲਾ ਲੱਗਿਆ, ਨਾ ਉਹ ਕਿਸੇ ਤਰ੍ਹਾਂ ਦੀ ਸੇਵਾ ਉਹ ਲੈਂਦਾ। ਉਹ ਕਹਿੰਦਾ ਵੀ ਜੇ ਸਾਨੂੰ ਦੁੱਧ ਦੀ ਲੋੜ ਆ ਜਾਂ ਆਪਾਂ ਨੂੰ ਕਿਸੇ ਸਮਾਨ ਦੀ ਲੋੜ ਆ, ਤੁਸੀਂ ਉਹ ਦੇ ਸਕਦੇ, ਪਰ ਉਹ ਮੇਰੇ ਹਿਸਾਬ ਨਾਲ ਪੈਸੇ ਲੈਂਦੇ ਨਹੀਂ। ਉਹ ਦੂਜਾ ਰੱਬ ਕਹਿ ਸਕਦੇ ਆਪਾਂ ਦੁਨੀਆ 'ਤੇ, ਜੋ ਭਲਾ ਕਰਦਾ ਨਾ ਦੁਨੀਆ ਦਾ। ਜਦੋਂ ਅਸੀਂ ਉਸ ਤੋਂ ਦਵਾਈ ਲਿਆਂਦੀ ਨਾ, ਮਨੁੱਖਤਾ ਦੀ ਸੇਵਾ ਵਾਲਾ, ਚਲੋ ਉਹ ਇਹਦੀ ਦਵਾਈ ਉਹ ਮਾਫਕ ਨਹੀਂ ਬੈਠੀ, ਕਹਿੰਦੀ ਇਹ ਗਰਮ ਆ, ਮੈਂ ਨਹੀਂ ਲੈਣੀ, ਹੈ ਨਾ। ਅਤੇ ਰਾਤ ਨੂੰ ਜਾਣੀ ਫਿਰ ਇਹਨੂੰ ਸਟਰੈਸ ਜਿਹੀ ਹੋ ਗਈ। ਮੈਨੂੰ ਕਹਿੰਦੀ ਮੈਨੂੰ ਤਾਂ ਹੋਰ ਜੇ ਹੁੰਦਾ, ਘਰ ਦੀ ਮੇਰੀ ਆਂਦੀ ਵੀ ਮੈਨੂੰ ਤਾਂ ਹੋਰ ਜੇ ਹੁੰਦਾ ਵੀ ਮੇਰਾ ਚਿੱਤ ਜਿਹਾ ਘਬਰਾਉਂਦਾ ਵੀ ਮੈਂ ਠੀਕ ਨਹੀਂ, ਮੈਨੂੰ ਉਹਦੀ ਮੈਂ ਠੀਕ ਨਹੀਂ। ਮੈਂ ਕਿਹਾ ਚਲੋ ਬਾਈ ਕੋਈ ਨਾ, ਆਪਾਂ ਅੱਜ ਆਪਾਂ ਫਿਰ ਆਪਾਂ ਉੱਥੋਂ ਲਿਆਵਾਂਗੇ ਡਾਕਟਰ ਸੰਜੇ ਅਰੋੜਾ ਤੋਂ, ਅੰਮ੍ਰਿਤਸਰ ਤੋਂ, ਠੱਗ ਤੋਂ ਤੋਂ ਦਵਾਈ। ਬਈ ਜਦੋਂ ਦੁਬਾਰਾ ਦਵਾਈ ਲੈਣ ਗਏ ਨਾ ਉਹਦੇ ਕੋਲੇ, ਦੁਬਾਰਾ ਦਵਾਈ ਲੈਣ ਗਏ ਉਹਦੇ ਕੋਲੇ, ਉਹ ਠੱਗ ਕੋਲੇ, ਅਤੇ ਚਾਰ ਦਿਨ ਜਾਣੀ ਇਹ ਦੋ ਤਰੀਕ ਨੂੰ ਜਾਣਾ ਸੀਗਾ ਅਤੇ ਛੇ ਤਰੀਕ ਨੂੰ ਜਾਣੀ ਮੈਂ ਦਵਾਈ ਲੈਣ ਜਾ ਵੜਿਆ। ਮੈਂ ਕਿਹਾ ਚੱਲ ਜਾ ਵੜਦੇ ਹਾਂ ਵੀ ਚੱਲ ਹੁਣ ਡਾਕਟਰ ਨੇ ਪਰਚੀ ਥੋੜ੍ਹੀ ਜਿਹੀ ਘੱਟ ਕਰਤੀ ਜਾਣੀ ਅੱਠ ਸੌ ਰੁਪਈਆ। ਅਤੇ ਜਦੋਂ ਦਵਾਈ ਲੈਣ ਮੈਂ ਦੁਬਾਰਾ ਗਿਆ, ਮੈਂ ਉਹ ਉੱਥੇ ਮੈਡਮ ਬੈਠੀ ਹੁੰਦੀ ਆ, ਜਿਹੜੀਆਂ ਫਾਈਲਾਂ ਫੜਦੀ ਆ ਜਾਂ ਪਰਚੀਆਂ ਵੇਖਦੀ ਆ, ਉਹ ਡਾਕਟਰ ਕੋਲ ਅਗਾਂਹ ਭੇਜ ਦਿੰਦੀ ਆ। ਮੈਂ ਉਹਨੂੰ ਆਖਿਆ ਵੀ ਮੈਂ ਦਵਾਈ ਲੈ ਕੇ ਜਾਣੀ ਆ। ਉਹ ਆਂਦੀ ਵੀ ਤੁਸੀਂ ਚਾਰ ਦਿਨ ਲੇਟ ਆਏ ਆ ਅਤੇ ਬਾਰਾਂ ਸੌ ਰੁਪਈਆ ਤੁਹਾਡੀ ਫੀਸ ਲੱਗੂਗੀ ਹੁਣ ਫੇਰ। ਮੈਂ ਕਿਹਾ ਮੈਡਮ ਅੱਗੇ ਤੁਸੀਂ ਦੋ ਵਾਰੀ ਅੱਠ ਅੱਠ ਸੌ ਰੁਪਈਆ ਫੀਸ ਲਈ ਵੀ, ਹੁਣ ਬਾਰਾਂ ਸੌ ਕਾਹਤੋਂ? ਕਹਿੰਦੀ ਚਾਰ ਦਿਨ ਤੁਸੀਂ ਲੇਟ ਆਏ ਆ, ਚਾਰਾਂ ਦਿਨਾਂ ਦਾ ਚਾਰ ਸੌ ਰੁਪਈਆ ਜੁਰਮਾਨਾ ਪੈ ਗਿਆ। ਮੈਂ ਕਿਹਾ ਮੈਡਮ ਜੀ ਕੋਈ ਮਜਬੂਰੀ ਸੀ, ਨਹੀਂ ਆਇਆ ਗਾ, ਦਵਾਈ ਉਹਦੇ ਕੋਲ ਪਈ ਸੀਗੀ ਵੀ ਨਹੀਂ ਆਇਆ ਗਾ। ਕਹਿੰਦੀ ਨਹੀਂ ਜੀ ਤਾਂ ਬਾਰਾਂ ਸੌ ਰੁਪਏ ਫੀਸ ਲਵਾਂਗੇ, ਫਿਰ ਡਾਕਟਰ ਨੂੰ ਮਿਲਾਉਂਗੀ ਮੈਂ ਤਾਂ। ਮੈਂ ਕਿਹਾ ਮੈਡਮ ਜੀ ਵੇਖ ਲਓ ਵੀ ਅਸੀਂ ਕਿਹੜਾ ਤੁਹਾਨੂੰ ਉਲਾਂਭਾ ਦਿੰਦੇ ਹਾਂ ਨਾ, ਵੀ ਤੁਸੀਂ ਦਵਾਈ ਦਿਓ, ਦਵਾਈ ਡਾਕਟਰ ਨੂੰ ਮਿਲਾ ਦਿਓ ਵੀ ਆਰਾਮ ਆ ਜੂ ਸਾਡੀ ਕਿਸਮਤ, ਜੇ ਨਾ ਆਊ ਤਾਂ ਤਾਂ ਵੀ ਸਾਡੀ ਕਿਸਮਤ ਆ ਨਾ। ਕਹਿੰਦੀ ਨਹੀਂ ਵੀ ਬਾਰਾਂ ਸੌ ਰੁਪਈਏ ਲਵਾਂਗੇ। ਮੈਂ ਕੀ ਕੀਤਾ ਨਾ, ਉਰਲੇ ਪਾਸੇ ਮੈਡੀਕਲ ਸੀ ਉਹਦਾ, ਜਦੋਂ ਗਲੀ ਦੇ ਵਿੱਚ ਮੁੜਦੇ ਆ ਡਾਕਟਰ ਦੇ ਹਸਪਤਾਲ ਵਾਲੀ ਗਲੀ ਦੇ ਵਿੱਚ, ਅੰਮ੍ਰਿਤਸਰ ਤੋਂ ਮੁੜਦੇ ਆਪਾਂ, ਬਸੰਤ ਐਵੀਨਿਊ ਛੇ ਸੌ ਇਕਾਹਠ ਨੰਬਰ ਪਲਾਟ ਆ ਡਾਕਟਰ ਦਾ ਉਹਦਾ। ਅਤੇ ਮੈਂ ਮੈਡੀਕਲ ਤੋਂ ਪਤਾ ਕੀਤਾ, ਮੈਂ ਕਿਹਾ ਵੀ ਡਾ- ਵੀ ਆਹ ਦਵਾਈ ਮਿਲ ਜੂਗੀ? ਉਹਨਾਂ ਮਿਲ ਜੂਗੀ ਜਿਹੜੀ ਉਹ ਦਿੰਦਾ ਹੁੰਦਾ। ਅਤੇ ਉਹ ਜਾਣੀ ਚਾਰ ਹਫ਼ਤੇ ਤੋਂ ਲਗਾਤਾਰ ਡਾਕਟਰ, ਉਹ ਠੱਗ ਡਾਕਟਰ ਵੀ ਉਹੀ ਦਵਾਈ ਦੇਈ ਜਾਂਦੇ ਮੋੜ ਮੋੜ ਕੇ, ਕੋਈ ਦਵਾਈ ਨਹੀਂ ਬਦਲਦਾ ਸੀਗਾ। ਮੈਂ ਕਿਹਾ ਯਾਰ ਉਹੀ ਦਵਾਈ ਦੇਈ ਜਾਂਦਾ ਵੀ ਇਹਨੂੰ ਅੱਠ ਹਜ਼ਾਰ ਰੁਪਈਆ, ਕਿਤੇ ਨੌ ਸੌ, ਕਿਤੇ ਅੱਠ ਸੌ ਰੁਪਈਆ ਫੀਸ ਦਿੰਦੇ ਆ, ਅਤੇ ਆਪਾਂ ਕਿਉਂ ਨਾ ਵੀ ਇਹ ਦਵਾਈ ਆਪਾਂ ਜੇ ਉਹ ਸਿੱਧੀ ਲੈ ਲਈਏ ਡਾਇਰੈਕਟ ਹੀ ਮੈਡੀਕਲ ਤੋਂ, ਕਿਉਂਕਿ ਦਵਾਈ ਬਾਅਦ ਦੇ ਵਿੱਚ ਤਕਰੀਬਨ ਉਹੀ ਚੱਲਦੀ ਹੈ ਨਾ, ਜੇ ਲੋੜ ਪਈ ਪਊਗੀ ਤਾਂ ਵੇਖੀ ਜਾਊਗੀ। ਬੰਦਾ ਦੁਖੀ ਹੋਇਆ ਕੀ ਨਹੀਂ ਕਰਦਾ ਯਾਰ ਨਾ, ਵੀ ਕਿਵੇਂ ਨਾ ਕਿਵੇਂ ਪੈਸੇ ਬਚਾਈਏ।
ਤੇ ਉਹ ਮੈਨੂੰ ਨਹੀਂ ਵੀ ਤਾਂ ਪੂਰੇ ਲੈਣੇ ਆ ਬਾਰਾਂ ਸੌ ਰੁਪਈਆ। ਚਲੋ ਜੀ, ਮੈਂ ਉੱਥੋਂ ਮੁੜਿਆ ਆਇਆ। ਜਦੋਂ ਮੈਂ ਮੁੜਿਆ ਤਾਂ ਮੈਡੀਕਲ ਤੋਂ ਮੈਂ ਦਵਾਈ ਲੈ ਲਈ। ਮੈਂ ਉਹ ਮੈਡੀਕਲ ਵਾਲੇ ਵੀਰਾਂ ਕੋਲੇ ਗੱਲ ਕੀਤੀ, ਮੈਂ ਕਿਹਾ ਐਂ ਕਰਕੇ ਯਾਰ ਡਾਕਟਰ ਦਾ ਤਾਂ ਖਰਚਾ ਹੀ ਬਹੁਤ ਆ, ਇਹ ਡਾਕਟਰ ਦਾ ਖਰਚਾ ਹੀ ਬਹੁਤ ਆ। ਮੈਨੂੰ ਕਹਿੰਦੇ ਬਾਈ ਯਾਰ ਤੁਸੀਂ ਜਾਂਦੇ ਇਹਦੇ ਕੋਲੇ, ਕਹਿੰਦਾ ਮਰੀਜ਼ ਬਹੁਤ ਘੱਟ ਜਾਂਦੇ ਆ ਤੇ ਬਾਕੀ ਜੇ ਜਾਂਦੇ ਆ ਤਾਂ ਇਹ ਛਿੱਲ ਬਹੁਤ ਲਾਹੁੰਦਾ। ਲੈ ਦੱਸੋ, ਵੇਖੋ ਹੁਣ ਤੁਸੀਂ ਦੱਸੋ ਵੀ ਇੱਕ ਤਾਂ ਬੰਦਾ ਊਂ ਦੁਖੀ ਆ ਨਾ, ਤੇ ਇੱਕ ਇੰਨੇ ਇੰਨੇ ਪੈਸੇ ਟੈਸਟਾਂ ਤੇ, ਚਲੋ ਖਸਮਾਂ ਨੂੰ ਖਾਵੇ, ਟੈਸਟ ਤਾਂ ਉਹਨੇ ਕਰ ਲਏ। ਦੂਜਾ ਨੰਬਰ ਸੱਚ ਮਹੀਨੇ ਬਾਅਦ ਮੈਨੂੰ ਫੇਰ ਆਂਦਾ, ਕਹਿੰਦਾ ਯਾਰ, ਕਹਿੰਦਾ ਵੀ ਤੇਰੇ ਦੁਬਾਰਾ ਫੇਰ ਟੈਸਟ ਹੋਣਗੇ, ਵੀ ਘਰ ਦੀ ਦੇ ਘਰਦਿਆਂ ਦੁਬਾਰਾ ਫੇਰ ਟੈਸਟ ਹੋਣਗੇ। ਇਹ ਕਹਿੰਦੀ ਮੈਨੂੰ ਉਹਦੇ ਚੀਸਾਂ ਮਾੜੀਆਂ ਮੋਟੀਆਂ ਮੇਰੇ ਸਿਰ ਦੇ ਵਿੱਚ ਪੈਂਦੀਆਂ। ਲੈ ਬਈ ਛੱਬੀ ਹਜ਼ਾਰ ਰੁਪਈਆ ਮੇਰਾ ਇੱਕ ਮਹੀਨੇ ਦੇ ਵਿੱਚ ਲੱਗਿਆ ਉਹ ਡਾਕਟਰ ਕੋਲੇ ਨਾ, ਛੱਬੀ ਹਜ਼ਾਰ ਰੁਪਈਆ ਲੱਗਿਆ। ਤੇ ਦੱਸੋ ਇੰਨੇ ਪੈਸੇ ਯਾਰ ਬੰਦਾ ਕਿੱਥੋਂ ਭਰੂਗਾ ਨਾ। ਚਲੋ ਆਪਾਂ ਤਾਂ ਕਮਾਈ ਕਰਦੇ ਹਾਂ ਹਿਸਾਬ ਦੀ, ਪਰਮਾਤਮਾ ਨੇ ਰੋਜੀ ਰੋਟੀ ਦਿੱਤੀ ਆ, ਚੱਲੀ ਜਾਂਦੀ ਆ, ਆਹ ਕਮਾਈ ਕਰਦੇ ਆ। ਤੇ ਪਰ ਜਿਹੜਾ ਦਿਹਾੜੀਦਾਰ ਬੰਦਾ ਉਹ ਇਹਨਾਂ ਦੇ ਜਦੋਂ ਫਸ ਗਿਆ, ਇਹਨਾਂ ਦੇ ਹਸਪੀਟਲ ਦੇ ਵਿੱਚ ਫਸ ਗਿਆ, ਉਹਨਾਂ ਦਾ ਇਹ ਹਾਲ ਕੀ ਕਰਦੇ ਹੋਣਗੇ? ਅਖੀਰ ਨੂੰ ਬੰਦਾ ਦੁਖੀ ਆਤਮ ਹੱਤਿਆ ਹੀ ਕਰੂ ਜਾਂ ਘਰੇ ਕਲੇਸ਼ ਕਰੂਗਾ। ਸੋ ਮੈਂ ਗੱਲ ਇਹ ਕਰਦਾ ਬਾਈ, ਸਾਰੇ ਡਾਕਟਰ ਚੰਗੇ ਨਹੀਂ ਹੁੰਦੇ, ਮੈਂ ਫੇਰ ਕਹਿੰਦਾ, ਤੇ ਸਾਰੇ ਡਾਕਟਰ ਮਾੜੇ ਵੀ ਨਹੀਂ ਹੁੰਦੇ, ਸਾਰੇ ਡਾਕਟਰ ਰੱਬ ਦਾ ਰੂਪ ਵੀ ਹੁੰਦੇ ਆ। ਪਰ ਆਪਦਾ ਭਾਈ ਇਹਨਾਂ ਠੱਗਾਂ ਤੋਂ ਬਚ ਕੇ ਤੇ ਮੈਂ ਤਾਂ ਢੂਆ ਕਟਾ ਕੇ ਬਾਅਦ ਚ ਅਕਲ ਆਉਂਦੀ, ਜਿਵੇਂ ਕਹਿੰਦੇ ਹੁੰਦੇ ਆ। ਹੁੰਦੀ ਸਾਰਿਆਂ ਨਾਲ ਹੀ, ਪਰ ਜੇ ਕਿਸੇ ਨਾਲ ਹੋਰ ਵੀ ਹੋਈ ਆ ਤਾਂ ਤੁਸੀਂ ਜ਼ਰੂਰ ਦੱਸਿਆ ਜੋ। ਆਹ ਆਹ ਉਸ ਡਾਕਟਰ ਦੀ ਫਾਈਲ ਆ ਲੈ, ਜਿਹੜੀ ਉਹਨੇ ਪਹਿਲੇ ਦਿਨ ਫਾਈਲ ਤਿਆਰ ਕੀਤੀ ਆ। ਆਹ ਉਹਨੇ ਟੈਸਟ ਕੀਤੇ ਇਹਦੇ। ਹੁਣ ਚੱਲੋ ਆਪਾਂ ਅਗਲੀ ਗੱਲ ਕਰਦੇ ਹਾਂ। ਅਗਲੀ ਗੱਲ ਕੀ ਹੈ, ਮੇਰੇ ਇਸ ਉਂਗਲ ਤੇ ਨਾ, ਇਸ ਉਂਗਲ ਤੇ ਆ ਵੀ ਇੱਥੇ ਥੋੜ੍ਹੀ ਛਿਲਤ ਵੱਜ ਗਈ ਲੋਹੇ ਦੀ। ਅਸੀਂ ਵਰਕਸ਼ਾਪ ਦਾ ਕੰਮ ਕਰਦੇ ਹਾਂ, ਇਸ ਉਂਗਲ ਤੇ ਛਿਲਤ ਵੱਜ ਗਈ ਲੋਹੇ ਦੀ ਇਸ ਇਸ ਉਂਗਲ ਦੇ ਵਿੱਚ। ਤੇ ਜਦੋਂ ਛਿਲਤ ਵੱਜ ਗਈ ਤੇ ਮੈਂ ਡਾਕਟਰ ਕੋਲੇ ਸਾਡੇ ਪਿੰਡ 'ਚ ਗਿਆ ਤੇ ਹੁਣ ਉਹ ਵਿੱਚ ਉਹ ਉਹ ਵੀਰ ਦਾ, ਉਸ ਡਾਕਟਰ ਦਾ ਧੰਨਵਾਦ ਵੀ ਕਰਦੇ ਵੀ ਉਹਨੇ ਵਿਚਾਰੇ ਨੇ ਬਹੁਤ ਕੋਸ਼ਿਸ਼ ਕੀਤੀ ਵੀ ਇਹ ਟੱਕ ਲਾ ਕੇ ਸੁੰਨ ਕਰਕੇ ਵੀ ਛਿਲਤ ਇਹਦੇ ਵਿੱਚੋਂ ਕੱਢ ਦਿਆਂ। ਉਹ ਕਹਿੰਦਾ ਵੀ ਪਹਿਲਾਂ ਇਹਦਾ ਐਕਸਰਾ ਕਰਾਓ। ਜਦੋਂ ਐਕਸਰਾ ਕਰਵਾਇਆ ਤੇ ਉਹਦੇ ਵਿੱਚ ਸੀਗੀ ਜਾਣੀ ਛਿਲਤ। ਤੇ ਚਲੋ ਉਹਨੇ ਟੱਕ ਲਾਇਆ, ਉਹਨੇ ਪੂਰਾ ਪੌਣਾ ਘੰਟਾ ਵਿਚਾਰੇ ਨੇ ਆਪਦਾ ਜਿਹੜਾ ਕਾਰਵਾਈ ਕੀਤੀ, ਉਹ ਨਹੀਂ ਨਿਕਲੀ ਛਿਲਤ। ਮੈਨੂੰ ਕਹਿੰਦਾ ਵੀਰ ਜੀ ਵੀ ਤੁਹਾਨੂੰ ਨਾ ਕੋਟਕਪੂਰੇ ਜਾਣਾ ਪੈਣਾ, ਵੀ ਵੀ ਤੁਸੀਂ ਉੱਥੋਂ ਕਢਵਾ ਲਓ। ਅਸੀਂ ਜਦੋਂ ਕੋਟਕਪੂਰੇ ਗਏ ਉਹ ਠੱਗ ਕੋਲੇ, ਅਸੀਂ ਕਿਹਾ ਵੀ ਐਂ ਕਰਕੇ ਆ ਯਾਰ ਸ਼ਰਤ ਕਢਾਉਣੀ ਆ। ਅਤੇ ਉਹ ਡਾਕਟਰਾਂ ਦਾ ਰੱਟਾ ਡਾਕਟਰ ਸਾਡੇ ਕੋਟਕਪੂਰੇ ਕਹਿੰਦਾ ਟੱਕ ਤੁਸੀਂ ਕੋਟੋਂ ਲਵਾ ਲੈਂਦੇ, ਪਿੰਡੋਂ ਲਵਾ ਲੈਂਦੇ ਆ, ਅਤੇ ਸ਼ਰਤਾਂ ਇੱਥੇ ਕਢਾਉਣ ਆ ਜਾਂਦੇ ਆ। ਅਸੀਂ ਕਿਹਾ ਇਹ ਨਹੀਂ ਨਿਕਲੀ ਹੈ ਨਾ, ਜਦੋਂ ਹੁਣ ਮੰਨ ਕੇ ਚੱਲੋ ਵੀ ਨਿਕਲੀ ਨਹੀਂ ਉਹ ਤੋਂ, ਅਤੇ ਫਿਰ ਜੇ ਨਹੀਂ ਨਿਕਲੀ ਤਾਂ ਫਿਰ ਹੀ ਤੁਹਾਡੇ ਕੋਲ ਆਏ, ਤੁਸੀਂ ਆਪਦੀ ਜੋ ਫੀਸ ਬਣਦੀ ਲੈ ਲਓ, ਤੁਸੀਂ ਕੱਢ ਦਿਓ। ਚਲੋ ਉਹਨਾਂ ਨੇ ਉਹ ਕੰਪਿਊਟਰ ਜਿਹੇ ਨੇ ਕੱਢੀ ਵਿੱਚੋਂ ਉਹ ਪੱਟੀ ਖੋਲ੍ਹੀ, ਪੱਟੀ ਖੋਲ੍ਹ ਕੇ ਅਤੇ ਉੱਤੇ ਫੰਬਾ ਰੱਖ ਕੇ ਐਂ ਸਾਫ਼ ਕੀਤਾ ਜਦੋਂ ਇਹਨੂੰ ਇਸ ਤਰ੍ਹਾਂ, ਅਤੇ ਇਹਦੇ ਵਿੱਚੋਂ ਸ਼ਰਤ ਜੀ ਉਹ ਬਾਹਰ ਆ ਗਈ, ਜਾਣੀ ਪੱਟੀ ਖੋਲ੍ਹਣ ਸਾਰ ਹੀ, ਜੋ ਪੱਟੀ ਖੋਲ੍ਹਣ ਸਾਰ ਬਾਹਰ ਆ ਗਈ। ਅਸੀਂ ਕਿਹਾ ਵੀ ਚਲੋ ਠੀਕ ਆ, ਧੰਨਵਾਦ ਜੀ, ਹੁਣ ਪੱਟੀ ਕਰ ਦਿਓ, ਅਤੇ ਸ਼ਰਤ ਨਿਕਲ ਗਈ ਆ। ਸਾਨੂੰ ਸਾਨੂੰ ਉਹ ਕੰਪਾਊਂਡਰਾਂ ਦਾ ਉਹ ਮੁੰਡਾ ਆਂਦਾ, ਕਹਿੰਦਾ ਯਾਰ, ਕਹਿੰਦਾ ਨਾ ਆਪਾਂ ਡਾਕਟਰ ਸਾਹਿਬ ਨੂੰ ਮਾੜਾ ਜਿਹਾ ਮਿਲ ਲਈਏ ਵੀ ਫਿਰ ਆਪਾਂ ਪੁੱਛ ਲੈਂਦੇ ਵੀ ਕੋਈ ਜੇ ਕੋਈ ਹੋਰ ਕੁਛ ਕਰਨਾ ਹੋਇਆ ਟੀਕਾ ਟੂਕਾ ਵਗੈਰਾ। ਅਸੀਂ ਕਿਹਾ ਚੱਲ ਮਿਲ ਲੈਂਦੇ ਹਾਂ। ਜੋ ਡਾਕਟਰ ਨੂੰ ਮਿਲੇ, ਡਾਕਟਰ ਨੇ ਸਾਰਾ ਐਡਰੈਸ ਜਿਹਾ ਲਿਖ ਲਿਆ, ਉਮਰ ਲਿਖ ਲਈ ਮੇਰੀ, ਨਾਂ ਲਿਖ ਲਿਆ, ਅਤੇ ਕਹਿੰਦਾ ਵੀ ਤੁਸੀਂ ਆ ਜਾਓ, ਇਹ ਟਾਂਕੇ ਲਾਉਣੇ ਪੈਣੇ ਆ। ਉਹਨੇ ਸਿਰਫ ਇੱਕ ਪੈਨ ਇੱਥੇ ਲਾਈ, ਇੱਕ ਪੈਨ ਇੱਥੇ ਲਾਈ, ਅਤੇ ਸੁੰਨ ਮੇਰੀ ਉਂਗਲ ਪਹਿਲਾਂ ਸੀ, ਇਹਨੇ ਟੀ- ਇਹ ਡਾਕਟਰ ਨੇ ਸਾਡੇ ਪਿੰਡ ਵਾਲੇ ਨੇ ਕੀਤੀ ਸੀ, ਉਂਗਲ ਉਦੋਂ ਸੁੰਨ ਸੀਗੀ, ਉਹਨੇ ਇੱਕ ਟੀਕਾ ਲਾਤਾ ਵਿੱਚ ਇਹਦੇ। ਚਲੋ ਉਂਗਲ ਸੁੰਨ ਕਰਕੇ ਅਤੇ ਉਹਨੇ ਜਾਣੀ ਟਾਂਕੇ ਲਾਉਣ 'ਤੇ, ਟੀਕਾ ਲਾਉਣ 'ਤੇ ਬਹੁਤ ਜਾਣੀ ਮੇਰੀ ਪੀੜ ਲੱਗੀ, ਅਤੇ ਦੋ ਪਿੰਨਾਂ ਲਾਤੀਆਂ ਜਾਣੀ ਇਹਦੇ ਕੋਲੇ। ਜਦੋਂ ਪਿੰਨਾਂ ਲਾਤੀਆਂ ਦੋ, ਪੱਟੀ ਕਰਤੀ ਉੱਪਰ ਦੀ, ਅਤੇ ਸਾਨੂੰ ਉਹਨੇ ਦਵਾਈ ਲਿਖਤੀ। ਸੀਗਾ ਜੀ ਕੀ ਸੇਵਾ ਕਰੀਏ ਡਾਕਟਰ ਸਾਹਿਬ ਤੁਹਾਡੀ? ਕਹਿੰਦਾ ਜੀ ਨੌ ਸੌ ਰੁਪਈਆ ਜੀ, ਨੌ ਸੌ ਰੁਪਈਆ। ਬਾਈ ਦੋ ਪਿੰਨਾਂ ਲਾਉਣ ਦਾ ਆਹ ਟੱਕ ਪਹਿਲਾਂ ਲੱਗਿਆ ਸੀਗਾ, ਨੌ ਸੌ ਰੁਪਈਆ ਲਿਆ ਦੱਸ ਉਹ ਡਾਕਟਰ ਨੇ, ਨੌ ਸੌ ਰੁਪਈਆ। ਦਵਾਈ ਲਿਖਤੀ ਹਫ਼ਤੇ ਦੀ, ਚਾਰ ਸੌ ਰੁਪਈਏ ਦਵਾਈ। ਚਲੋ ਦਵਾਈ ਲੈ ਲਈ, ਨੌ ਸੌ ਰੁਪਈਆ ਉਹਨੇ ਲੈ ਲਿਆ। ਅਤੇ ਹਿਸਾਬ ਲਾ ਲਓ ਯਾਰ, ਇੰਨਾ ਧੱਕਾ ਕਰਕੇ ਤੁਸੀਂ ਲੋਕਾਂ ਨਾਲ, ਇੰਨਾ ਧੱਕਾ ਕਰਕੇ ਦੁਖੀ ਲੋਕਾਂ ਨਾਲ ਤੁਸੀਂ ਕਿੱਥੇ ਲੈ ਕੇ ਜਾਣੀ ਮਾਇਆ ਯਾਰ। ਜਿਹੜਾ ਬੰਦਾ ਮਰੀਜ਼ ਹੁੰਦਾ ਉਹ ਤਾਂ ਪਹਿਲਾਂ ਹੀ ਰੱਬ ਦਾ ਦੁਖੀ ਕੀਤਾ ਹੁੰਦਾ, ਉੱਤੋਂ ਦੁਖੀ ਤੁਸੀਂ ਹੋਰ ਕਰਦੇ ਆ। ਦੁਖੀ ਹੋਇਆ ਬੰਦਾ ਹੀ ਤੁਹਾਡੇ ਕੋਲੇ ਆਉਂਦਾ, ਉੱਤੋਂ ਦੁਖੀ ਤੁਸੀਂ ਹੋਰ ਕਰਦੇ ਆ। ਤੁਸੀਂ ਜਾਇਜ਼ ਪੈਸੇ ਲੈ ਲਓ ਯਾਰ, ਜਿਹੜੇ ਇੱਕ ਤੋਂ ਕਮਾਉਣੇ ਚਾਰਾਂ ਤੋਂ ਕਮਾ ਲਓ। ਜੇ ਹੁਣ ਮੰਨ ਕੇ ਚੱਲੋ ਮੈਥੋਂ ਇਹ ਭਾਵੇਂ ਪੰਜ ਸੌ ਹੀ ਲੈ ਜਾਂਦਾ, ਤਾਂ ਮੈਂ ਦੋ ਚਾਰਾਂ ਨੂੰ ਹੋਰ ਦੱਸਣਾ ਵੀ ਉਹਦੇ ਕੋਲ ਜਾ ਯਾਰ, ਉਹ ਡਾਕਟਰ ਬਹੁਤ ਵਧੀਆ ਨਾ। ਲਾਈਆਂ ਦੋ ਪਿੰਨਾਂ, ਦੋ ਪਿੰਨਾਂ ਲੈ ਕੇ ਕਹਿੰਦਾ ਦੇ ਦੇ ਨੌ ਸੌ ਰੁਪਈਆ। ਗਰੀਬ ਮਜ਼ਦੂਰ ਦੀ ਦਿਹਾੜੀ ਦਿਹਾੜੀ ਕਿੰਨੀ ਹੈ? ਚਾਰ ਸੌ ਰੁਪਈਆ ਨਾ। ਮਿਸਤਰੀ ਦੀ ਦਿਹਾੜੀ ਕਿੰਨੀ? ਅੱਠ ਸੌ ਰੁਪਈਆ। ਉਹ ਸਾਰਾ ਦਿਨ ਕੰਮ ਕਰਕੇ ਫੇਰ ਅੱਠ ਸੌ ਰੁਪਈਆ ਹੁਣ ਲੈਣ ਲੱਗੇ ਆ। ਮਜ਼ਦੂਰ ਪੰਜ ਸੌ ਰੁਪਈਆ ਹੁਣ ਲੈਣ ਲੱਗਿਆ। ਤੁਸ ਤੁਸੀਂ ਯਾਰ ਦਸਾਂ ਮਿੰਟਾਂ ਦੇ ਵਿੱਚ ਨੌ ਸੌ ਰੁਪਈਆ ਦੇ ਦਿਓ ਜੀ, ਦੇ ਦਿਓ ਜੀ ਬਾਰਾਂ ਸੌ ਰੁਪਈਆ। ਸੋ ਭਾਈ ਇਹਨਾਂ ਠੱਗਾਂ ਤੋਂ ਬਚ ਕੇ ਜੇ ਇਲਾਜ ਕਰਾਉਣਾ ਸਰਕਾਰੀ 'ਚ ਜਾਓ, ਪਰ ਸਰਕਾਰੀ 'ਚ ਵੀ ਮਜਬੂਰੀ ਬਣ ਜਾਂਦੀ ਆ ਵੀ ਉੱਥੇ ਰਸ਼ ਬਹੁਤ ਹੁੰਦਾ, ਟਾਈਮ ਬਹੁਤ ਖਰਾਬ ਹੁੰਦਾ। ਤੇ ਪਰ ਬਈ ਡਾਕਟਰ ਵਿੱਚ ਕਈ ਜੇ ਚ- ਇਹ ਇੱਕ ਦੋ ਚ ਮਾੜੇ ਆ ਨਾ ਤੇ ਦੋ ਚੰਗੇ ਵੀ ਆ। ਇਹਦੇ ਨਾਲ ਡਾਕਟਰ ਅੰਮ੍ਰਿਤਸਰ ਵਾਲੇ ਡਾਕਟਰ ਦੇ ਨਾਲ ਦੋ ਡਾਕਟਰ ਹੋਰ ਆ, ਸਾਨੂੰ ਮੈਡੀਕਲ ਨੇ ਦੱਸਿਆ, ਕਹਿੰਦਾ ਤੁਸੀਂ ਉਹਨਾਂ ਕੋਲ ਜਾਣਾ ਸੀ, ਇੱਕ ਮੈਂਟਲ ਹਸਪੀਟਲ ਆ ਉੱਥੇ, ਇੱਕ ਵਿਕਾਸ ਡਾਕਟਰ, ਇੱਕ ਡਾਕਟਰ ਕੋਈ ਹੋਰ ਆ, ਤੁਸੀਂ ਉਹਨਾਂ ਕੋਲ ਜਾਣਾ ਸੀ। ਸੋ ਇੰਨੀਆਂ ਬੇਨਤੀਆਂ ਬਈ ਪ੍ਰਵਾਨ।